Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੋ ਦੋ ਮੋਰਚੇ ਦੇ ਨਾਲ, ਜੋ ਕਿ ਲਿਖਤ ਹੈ ਕਹਾਣੀਕਾਰ ਊਸ਼ਾ ਜੀ ਦੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਅੱਜ ਉਸ ਕਮਰੇ ਦੀ ਖਿੜਕੀ ਦਾ ਪਰਦਾ ਬੰਦ ਹੈ, ਪਰ ਘਰ ਦਾ ਮੇਨ ਗੇਟ ਖੁੱਲ੍ਹਾ। ਗੇਟ ਦੇ ਕੋਲ ਜੁੱਤੀਆਂ ਦੀ ਲਾਈਨ ਲੱਗੀ ਹੋਈ ਆ। ਮੈਂ ਜੁੱਤੀ ਉਤਾਰ ਕੇ ਚੁੱਪਚਾਪ ਅੰਦਰ ਚਲੀ ਗਈ ਹਾਂ। ਮੰਮੀ ਆਪਣੇ ਸਾਰੇ ਫਰਜ਼ ਪੂਰੇ ਕਰ, ਸਾਰੀਆਂ ਚਿੰਤਾਵਾਂ ਤੋਂ ਮੁਕਤ ਹੋ ਕੇ ਅੱਖਾਂ ਬੰਦ ਕਰਕੇ ਸੌਂ ਗਏ ਹਨ ਹਮੇਸ਼ਾ ਦੇ ਲਈ। ਭਰਾ ਹਜੇ ਤੱਕ ਪਹੁੰਚਿਆ ਨਹੀਂ ਆ। ਹੁਣ ਅੰਤਿਮ ਸੰਸਕਾਰ ਕੱਲ੍ਹ ਹੀ ਹੋਵੇਗਾ। ਦੀਦੀ ਤੇ ਮੈਂ ਅੱਜ ਦੀ ਰਾਤ ਵਾਰੀ-ਵਾਰੀ ਨਾਲ ਮੰਮੀ ਦੇ ਕੋਲ ਬੈਠਾਂਗੇ। ਪਾਪਾ ਬੇਚੈਨੀ ਨਾਲ ਅੰਦਰ ਬਾਹਰ ਜਾ ਰਹੇ ਹਨ। ਆਟੋ ਵਾਲੇ ਨੂੰ ਪੂਰੇ ਪੈਸੇ ਦੇ ਕੇ ਮੈਂ ਹੇਠਾਂ ਉਤਰੀ ਤੇ ਕੁਝ ਦੇਰ ਉੱਥੇ ਹੀ ਖੜੀ ਰਹੀ। ਸਾਹਮਣੇ ਤੋਂ ਘਰ ਨੂੰ ਇਸ ਤਰ੍ਹਾਂ ਦੇਖਿਆ ਜਿਵੇਂ ਪਹਿਲੀ ਵਾਰ ਦੇਖ ਰਹੀ ਹਾਂ, ਜਦ ਕਿ ਜੀਵਨ ਦੇ 24 ਸਾਲ ਇੱਥੇ ਹੀ ਗੁਜ਼ਾਰੇ ਹਨ। ਹਜ਼ਾਰਾਂ ਵਾਰ ਲੰਘੀ ਹਾਂ ਇਸ ਸੜਕ ਤੋਂ। ਮੱਲੋ ਮੱਲੀ ਨਜ਼ਰਾਂ ਖਿੜਕੀ ਵੱਲ ਚਲੀਆਂ ਗਈਆਂ, ਜਿਵੇਂ ਅੰਦਰ ਕੋਈ ਉਮੀਦ ਬਚੀ ਰਹਿ ਗਈ ਸੀ ਕਿ ਕੀ ਮੰਮੀ ਅੱਜ ਵੀ ਉਸ ਖਿੜਕੀ ਤੇ ਮੇਰਾ ਇੰਤਜ਼ਾਰ ਕਰ ਰਹੇ ਹੋਣਗੇ। ਮੈਨੂੰ ਦੇਖ ਕੇ ਛੇਤੀ ਹੀ ਗੇਟ ਖੋਲ੍ਹ ਕੇ ਕਹਿਣਗੇ, ਅੱਜ ਵੀ ਇੰਨੀ ਦੇਰ ਕਰ ਦਿੱਤੀ। ਮੈਨੂੰ ਡਾਂਟਣਾ ਨਹੀਂ, ਸ਼ਿਕਾਇਤ ਨਹੀਂ, ਬਸ ਫਿਕਰ ਨਾਲ ਭਿੱਜਿਆ ਹੋਇਆ ਇਹ ਇੱਕ ਵਾਕ। ਹਸਪਤਾਲ ਦੀ ਡਿਊਟੀ ਵਿੱਚ ਲੇਟ ਹੋ ਜਾਂਦੀ ਹਾਂ। ਹੁਣ ਬਿਮਾਰ ਨੂੰ ਇਹ ਵੀ ਤਾਂ ਨਹੀਂ ਕਹਿ ਸਕਦੇ ਨਾ ਕਿ ਮੇਰੀ ਡਿਊਟੀ ਦਾ ਸਮਾਂ ਖਤਮ ਹੋ ਗਿਆ, ਮੈਂ ਜਾ ਰਹੀ ਹਾਂ। ਜਦੋਂ ਤੱਕ ਮੇਰੀ ਜਗ੍ਹਾ ਲੈਣ ਵਾਲੀ ਦੂਜੀ ਡਾਕਟਰ ਨਾ ਆ ਜਾਵੇ ਤੇ ਮੈਂ ਉੱਥੇ ਮਰੀਜ਼ਾਂ ਦੇ ਵਿਸ਼ੇ ਵਿੱਚ ਪੂਰੀ ਰਿਪੋਰਟ ਨਾ ਦੇ ਦੇਵਾਂ, ਮੈਂ ਉਹਨਾਂ ਨੂੰ ਛੱਡ ਕੇ ਨਹੀਂ ਆ ਸਕਦੀ। ਮੈਂ ਮਾਂ ਨੂੰ ਸਮਝਾਉਂਦੀ, ਪਰ ਮੰਮੀ ਸ਼ਿਕਾਇਤਾਂ ਕਰ ਹੀ ਨਹੀਂ ਰਹੇ, ਚਿੰਤਾ ਜ਼ਾਹਰ ਕਰ ਰਹੇ ਹਨ। ਹਨੇਰਾ ਹੁੰਦੇ ਹੀ ਉਹ ਖਿੜਕੀ ਦੇ ਕੋਲ ਆ ਕੇ ਖੜੇ ਹੋ ਜਾਂਦੇ। ਪੰਮੀ ਦੀਦੀ ਦੇ ਵਿਆਹ ਤੋਂ ਬਾਅਦ ਤਾਂ ਉਹ ਹੋਰ ਵੀ ਜ਼ਿਆਦਾ ਪੋਜ਼ੈਸਿਵ ਹੋ ਗਏ ਹਨ। ਥੋੜੀ ਜਿਹੀ ਲੇਟ ਹੋ ਜਾਣ ਤੇ ਘਬਰਾ ਜਾਂਦੇ ਹਨ। ਬਾਅਦ ਵਿੱਚ ਮੈਂ ਖਿੜਕੀ ਦੇ ਕੋਲ ਇੱਕ ਕੁਰਸੀ ਰੱਖ ਦਿੱਤੀ ਤਾਂ ਕਿ ਘੱਟ ਤੋਂ ਘੱਟ ਖੜੇ ਤਾਂ ਨਾ ਰਹਿਣ। ਹੁਣ ਅੰਤਿਮ ਸੰਸਕਾਰ ਕੱਲ੍ਹ ਹੋਵੇਗਾ। ਹਜੇ ਤੱਕ ਪੰਮੀ ਦੀਦੀ ਨੇ ਹੀ ਪਾਪਾ ਦੀ ਮਦਦ ਕੀਤੀ ਆ। ਮੰਮੀ ਦੀ ਦੇਖਭਾਲ ਕਰਨ ਦੇ ਲਈ ਮੈਂ ਕੁਝ ਵੀ ਨਹੀਂ ਕਰ ਸਕੀ। ਇੱਕ ਹੀ ਸ਼ਹਿਰ ਵਿੱਚ ਹੁੰਦੇ ਹੋਏ ਵੀ ਮੰਮੀ ਪਾਪਾ ਦੇ ਕੰਮ ਨਾ ਆ ਸਕੀ। ਘਰ ਦੀਆਂ ਜ਼ਿੰਮੇਵਾਰੀਆਂ ਦਾ ਬੋਝ ਵੀ ਤਾਂ ਹੁੰਦਾ, ਪਰ ਦੀਦੀ ਦੀਆਂ ਜ਼ਿੰਮੇਵਾਰੀਆਂ ਕਿਹੜਾ ਮੇਰੇ ਤੋਂ ਘੱਟ ਹਨ? ਜਾਂ ਫਿਰ ਉਹ ਆਪਣਾ ਫਰਜ਼ ਨਿਭਾ ਰਹੀ ਸੀ। ਆਪਣੇ ਫਰਜ਼ ਤਾਂ ਮੰਮੀ ਨੇ ਵੀ ਪੂਰੇ ਨਿਭਾਏ ਸੀ, ਸਿਰਫ ਸਾਡੇ ਭੈਣ ਭਰਾਵਾਂ ਦੇ ਪ੍ਰਤੀ ਨਹੀਂ, ਬਲਕਿ ਸਾਂਝੀ ਪਰਿਵਾਰ ਦੇ ਹਰੇਕ ਮੈਂਬਰ ਦੇ ਪ੍ਰਤੀ। ਦਾਦਾ ਦਾਦੀ ਦੀ ਬਿਮਾਰੀ ਵਿੱਚ ਉਹਨਾਂ ਦੀ ਚੰਗੀ ਤਰ੍ਹਾਂ ਖਾਤਰਦਾਰੀ ਤਾਂ ਕੀਤੀ ਸੀ। ਤਾਇਆ ਜੀ ਨੇ ਵੀ ਇੱਥੇ ਆ ਕੇ ਜਦੋਂ ਆਪਰੇਸ਼ਨ ਕਰਵਾਇਆ ਤਾਂ 2.5 ਮਹੀਨਿਆਂ ਤੱਕ ਸਾਡੇ ਘਰ 3 ਜਣੇ ਰੁਕੇ ਸੀ।
ਉਦੋਂ ਮੰਮੀ ਨੇ ਪੂਰੇ ਮਨ ਨਾਲ ਉਹਨਾਂ ਦੀ ਦੇਖਭਾਲ ਕੀਤੀ। ਫਿਰ ਵੀ ਸਾਰੀ ਉਮਰ ਪਾਪਾ ਤੋਂ ਉਲਾਂਭੇ ਹੀ ਸੁਣਦੇ ਰਹੇ। ਕਦੇ ਕੰਮਾਂ ਵਿੱਚ ਨੁਕਸ ਜਾਂ ਖਰਚਿਆਂ ਦੇ ਲਈ ਝਿੜਕਾਂ। ਅਜਿਹਾ ਨਹੀਂ ਕਿ ਪਾਪਾ ਦੀ ਆਮਦਨ ਘੱਟ ਸੀ, ਪਰ ਉਹਨਾਂ ਦੇ ਹਿਸਾਬ ਨਾਲ ਉਹ ਕਮਾਉਂਦੇ ਸੀ, ਇਸ ਲਈ ਸਿਰਫ ਉਹਨਾਂ ਦਾ ਹੀ ਅਧਿਕਾਰ ਹੈ ਉਹਨਾਂ ਦੀ ਆਮਦਨ ਤੇ, ਤੇ ਉਹਨਾਂ ਦੀ ਇਜਾਜ਼ਤ ਬਿਨਾਂ ਕੋਈ ਵੀ ਇੱਕ ਪੈਸਾ ਖਰਚ ਨਹੀਂ ਸੀ ਕਰ ਸਕਦਾ। ਮੰਮੀ ਦੀਆਂ ਜ਼ਰੂਰਤਾਂ ਪੂਰੀਆਂ ਕਰਨਾ ਤਾਂ ਉਹਨਾਂ ਦੇ ਫਰਜ਼ਾਂ ਵਿੱਚ ਸ਼ਾਮਲ ਹੀ ਨਹੀਂ ਸੀ। ਤੀਜ ਤਿਉਹਾਰ ਵਿੱਚ ਜੋ ਆ ਜਾਂਦਾ, ਉਸ ਨਾਲ ਹੀ ਉਹ ਕੰਮ ਚਲਾ ਲੈਂਦੇ। ਪਰ ਜੁੱਤੀ ਜੋੜਾ ਖਰੀਦਦੇ ਸਮੇਂ ਵੀ ਪਹਿਲਾਂ ਉਹਨਾਂ ਨੂੰ ਪਾਪਾ ਦਾ ਲੰਬਾ ਚੌੜਾ ਭਾਸ਼ਣ ਸੁਣਨਾ ਪੈਂਦਾ ਸੀ। ਤੂੰ ਇੰਨੀ ਜਲਦੀ ਚੱਪਲਾਂ ਤੋੜ ਲੈਂਦੀ ਆ? ਇਸ ਸੂਟ ਦਾ ਰੰਗ ਹੀ ਤਾਂ ਖਰਾਬ ਹੋਇਆ, ਘਰੇ ਪਾਉਣ ਵਿੱਚ ਕੀ ਬੁਰਾਈ ਆ? ਵਿਆਹ ਸ਼ਾਦੀ ਵਿੱਚ ਜਾਂਦੇ ਸਮੇਂ ਵੀ ਉਹਨਾਂ ਦੇ ਕੋਲ ਕੋਈ ਢੰਗ ਦਾ ਸੂਟ ਨਾ ਹੁੰਦਾ ਤੇ ਉਹ ਕੋਈ ਪ੍ਰਿੰਟਡ ਸੂਟ ਪਾ ਕੇ ਜਾਂਦੇ ਤਾਂ ਮੈਨੂੰ ਬਹੁਤ ਬੁਰਾ ਲੱਗਦਾ। ਪਾਪਾ ਇੱਧਰ ਉੱਧਰ ਦੌਰੇ ਤੇ ਜਾਂਦੇ ਤਾਂ ਆਪਣੇ ਲਈ ਕੱਪੜੇ ਖਰੀਦ ਲਿਆਉਂਦੇ, ਕਿਉਂਕਿ ਉਹਨਾਂ ਦੇ ਅਨੁਸਾਰ ਦਫ਼ਤਰ ਵਿੱਚ ਪਹਿਨਣ ਦੇ ਲਈ ਢੰਗ ਦੇ ਕੱਪੜੇ ਤਾਂ ਹੋਣੇ ਹੀ ਚਾਹੀਦੇ ਹਨ। ਉਹਨਾਂ ਨੂੰ ਇਸ ਗੱਲ ਦਾ ਵੀ ਮਲਾਲ ਸੀ ਕਿ ਮੰਮੀ ਪੈਂਟ ਸ਼ਰਟ ਕਿਉਂ ਨਹੀਂ ਪਾਉਂਦੇ ਸੀ, ਤਾਂ ਕਿ ਉਹਨਾਂ ਦੇ ਪੁਰਾਣੇ ਕੱਪੜੇ ਮੰਮੀ ਘਰੇ ਪਾ ਲਿਆ ਕਰਨ। ਉਹ ਮੰਮੀ ਜਿਨ੍ਹਾਂ ਤੋਂ ਵੱਡਿਆਂ ਦੇ ਸਾਹਮਣੇ ਸਿਰ ਢੱਕ ਕੇ ਰਹਿਣ ਦੀ ਉਮੀਦ ਕੀਤੀ ਜਾਂਦੀ ਸੀ। ਸ਼ੌਂਕ ਪੂਰੇ ਕਰਨ ਦੇ ਬਾਰੇ ਵਿੱਚ ਤਾਂ ਮੰਮੀ ਨੇ ਕਦੇ ਸੋਚਿਆ ਵੀ ਨਹੀਂ ਸੀ, ਜਦੋਂ ਜ਼ਰੂਰਤਾਂ ਹੀ ਨਹੀਂ ਪੂਰੀਆਂ ਕਰ ਸਕਦੇ ਸੀ। ਹਰ ਚੀਜ਼ ਦੇ ਲਈ ਮਨ ਮਾਰ ਕੇ ਰਹਿ ਜਾਂਦੇ ਸੀ ਉਹ। ਸਾਰੀ ਉਮਰ ਨਿਰਭਰਤਾ ਦੀ ਜ਼ਿੰਦਗੀ ਹੀ ਬਤੀਤ ਕੀਤੀ ਹੈ ਉਹਨਾਂ ਨੇ। ਇਸੇ ਲਈ ਧੀਆਂ ਨੂੰ ਪੜ੍ਹਾਉਣਾ ਉਹਨਾਂ ਦੇ ਜੀਵਨ ਦਾ ਉਦੇਸ਼ ਬਣ ਗਿਆ। ਆਰਥਿਕ ਤੌਰ ਤੇ ਕਿਸੇ ਤੇ ਨਿਰਭਰ ਨਹੀਂ ਰਹਿਣਗੀਆਂ ਉਹਨਾਂ ਦੀਆਂ ਧੀਆਂ, ਉਹਨਾਂ ਨੇ ਦ੍ਰਿੜ ਨਿਸ਼ਚਾ ਕਰ ਲਿਆ ਸੀ। ਇਹੀ ਕਾਰਨ ਸੀ ਕਿ ਸਾਨੂੰ ਦੋਨਾਂ ਭੈਣਾਂ ਨੂੰ ਪੜ੍ਹਨ ਦੇ ਲਈ ਉਹ ਬਹੁਤ ਪ੍ਰੇਰਿਤ ਕਰਦੇ ਸੀ। ਜਿਹੜੀ ਚਾਹੋ ਉਹੀ ਲਾਈਨ ਚੁਣੋ, ਪਰ ਆਪਣੇ ਪੈਰਾਂ ਤੇ ਖੜੀਆਂ ਹੋ ਜਾਵੋ। ਮੈਨੂੰ ਤੁਹਾਡੇ ਭਰਾ ਦੀ ਇੰਨੀ ਚਿੰਤਾ ਨਹੀਂ, ਉਸ ਦਾ ਕਰੀਅਰ ਤਾਂ ਬਣ ਹੀ ਜਾਣਾ। ਪੜ੍ਹਾਈ ਵਿੱਚ ਤੇਜ਼ ਨਾ ਵੀ ਹੋਵੇ ਤਾਂ ਤੁਹਾਡੇ ਪਾਪਾ ਉਸ ਨੂੰ ਕੋਈ ਬਿਜ਼ਨਸ ਸ਼ੁਰੂ ਕਰਵਾ ਦੇਣਗੇ। ਮੈਨੂੰ ਤੁਹਾਡੇ ਦੋਨਾਂ ਦੀ ਫਿਕਰ ਆ। ਤੁਸੀਂ ਪੜ੍ਹਾਈ ਵਿੱਚ ਥੋੜ੍ਹੀ ਜਿਹੀ ਢਿੱਲ ਕੀਤੀ ਤਾਂ ਪਾਪਾ ਨੇ ਤੁਹਾਡਾ ਵਿਆਹ ਕਰਕੇ ਫਰਜ਼ਾਂ ਤੋਂ ਮੁਕਤ ਹੋ ਜਾਣਾ। ਦੀਦੀ ਨੂੰ ਬਚਪਨ ਤੋਂ ਹੀ ਅਧਿਆਪਕ ਬਣਨ ਦਾ ਸ਼ੌਂਕ ਸੀ। ਉਹ ਨੇੜੇ-ਤੇੜੇ ਦੇ ਬੱਚਿਆਂ ਨੂੰ ਇਕੱਠਾ ਕਰਕੇ ਤੇ ਮੰਮੀ ਦੀ ਚੁੰਨੀ ਲੈ ਕੇ ਉਹਨਾਂ ਨੂੰ ਪੜ੍ਹਾਉਣ ਦਾ ਨਾਟਕ ਕਰਦੇ। ਜੇ ਕਦੇ ਬੱਚੇ ਨਾ ਹੁੰਦੇ ਤਾਂ ਆਪਣੇ ਗੁੱਡੇ ਗੁੱਡੀਆਂ ਤੇ ਖਿਡੌਣਿਆਂ ਨੂੰ ਲਾਈਨਾਂ ਵਿੱਚ ਬਿਠਾ ਕੇ ਉਹਨਾਂ ਦੀ ਕਲਾਸ ਲੈਣ ਲੱਗ ਜਾਂਦੇ।
ਮੇਰੇ ਤੋਂ 3 ਸਾਲ ਵੱਡੇ ਸੀ ਦੀਦੀ। ਮੇਰੇ ਹੋਮਵਰਕ ਵਿੱਚ ਵੀ ਉਹਨਾਂ ਨੇ ਬਹੁਤ ਸਹਾਇਤਾ ਕੀਤੀ। ਵੈਸੇ ਤਾਂ ਮੰਮੀ ਵੀ BA ਪਾਸ ਸੀ ਤੇ ਬਚਪਨ ਵਿੱਚ ਹੀ ਸਾਨੂੰ ਉਹੀ ਪੜ੍ਹਾਉਂਦੇ ਸੀ, ਪਰ ਅੱਜ ਕੱਲ੍ਹ ਦੇ ਵਿਸ਼ੇ ਜਿਵੇਂ ਕੰਪਿਊਟਰ, ਵਿਗਿਆਨ ਵਿੱਚ ਦੀਦੀ ਹੀ ਮਦਦ ਕਰਦੇ ਸੀ। ਦੀਦੀ ਨੇ MA ਕਰਨ ਤੋਂ ਬਾਅਦ BEd ਕੀਤੀ ਤੇ ਇੱਕ ਚੰਗੇ ਸਕੂਲ ਵਿੱਚ ਨੌਕਰੀ ਕਰਨ ਲੱਗੇ। ਮੰਮੀ ਸੰਤੁਸ਼ਟ ਸੀ ਕਿ ਜਿਵੇਂ ਚਾਹਿਆ ਉਵੇਂ ਹੀ ਹੋਇਆ। ਪਾਪਾ ਸਭ ਦੇ ਵਿਆਹ ਤੋਂ ਬਾਅਦ ਵੀ ਆਪਣੀ ਨੌਕਰੀ ਕਰਦੇ ਰਹੇ ਸੀ। ਮੇਰਾ ਉਦੇਸ਼ ਡਾਕਟਰ ਬਣਨ ਦਾ ਸੀ। ਸ਼ੁਰੂ ਤੋਂ ਹੀ ਮੇਰੀ ਵਿਗਿਆਨ ਵਿੱਚ ਰੁਚੀ ਸੀ। ਮਿਹਨਤ ਕੀਤੀ ਤੇ ਮੈਡੀਕਲ ਵਿੱਚ ਦਾਖਲਾ ਵੀ ਮਿਲ ਗਿਆ। MD ਦੇ ਅਖੀਰਲੇ ਸਾਲ ਵਿੱਚ ਮੇਰਾ ਵਿਆਹ ਡਾਕਟਰ ਗਿੱਲ ਨਾਲ ਹੋ ਗਿਆ। ਇਹ ਤਾਂ ਬਾਅਦ ਵਿੱਚ ਪਤਾ ਲੱਗਾ ਕਿ ਉਹਨਾਂ ਦੇ ਲਈ ਵਿਆਹ ਦਾ ਮਤਲਬ ਕੋਈ ਬੰਧਨ ਨਹੀਂ, ਤੋਲ ਕੇ ਕੀਤੀ ਹੋਈ ਕੋਈ ਗੱਲਬਾਤ ਸੀ। ਡਾਕਟਰ ਗਿੱਲ ਦੇ ਪਾਪਾ ਨੇ ਆਪਣੀ ਅਤਿ ਸਧਾਰਨ ਜਿਹੀ ਨੌਕਰੀ ਨਾਲ ਬੇਟੇ ਨੂੰ ਮੈਡੀਕਲ ਤਾਂ ਕਰਵਾ ਦਿੱਤਾ ਸੀ ਤੇ ਹੁਣ ਆਪਣਾ ਇੱਕ ਨਰਸਿੰਗ ਹੋਮ ਬਣਾਉਣਾ ਪਿਤਾ ਪੁੱਤਰ ਦਾ ਸੁਪਨਾ ਸੀ। ਪਰ ਪੂੰਜੀ ਦੀ ਸਖਤ ਘਾਟ ਸੀ। 2 ਕਮਰਿਆਂ ਦਾ ਇੱਕ ਛੋਟਾ ਜਿਹਾ ਫਲੈਟ, ਉਹ ਵੀ ਕਿਰਾਏ ਦਾ। ਇੱਕ ਕਮਰੇ ਵਿੱਚ ਗਿੱਲ ਦੀ ਮੰਮੀ ਡੈਡੀ ਤੇ ਇੱਕ 'ਚ ਅਸੀਂ। ਮੈਂ ਤਾਂ ਇਸ ਨਾਲ ਵੀ ਖੁਸ਼ ਸੀ, ਪਰ ਇਸ ਵਿੱਚ ਉਸ ਸੁਪਨੇ ਨੂੰ ਪੂਰਾ ਕਰਨ ਦੀ ਗੁੰਜਾਇਸ਼ ਨਹੀਂ ਸੀ। ਉਸੇ ਯੋਜਨਾ ਦਾ ਹਿੱਸਾ ਸੀ ਇੱਕ ਡਾਕਟਰ ਕੁੜੀ ਨਾਲ ਵਿਆਹ ਕਰਨਾ। ਇਸ ਵਿੱਚ ਇੱਕ ਲਾਭ ਤੋਂ ਬਾਅਦ ਵੀ ਇੱਕ ਡਾਕਟਰ ਦੀ ਆਮਦਨ ਬਚ ਵੀ ਜਾਂਦੀ ਸੀ। MD ਪੂਰੇ ਹੁੰਦਿਆਂ ਹੀ ਮੈਨੂੰ ਉਸੇ ਹਸਪਤਾਲ ਵਿੱਚ ਨੌਕਰੀ ਵੀ ਮਿਲ ਗਈ। ਔਰਤਾਂ ਦੀ ਸਪੈਸ਼ਲਿਸਟ ਹੋਣ ਦੇ ਕਾਰਨ ਮੈਨੂੰ ਕਈ ਵਾਰ ਵਾਪਸ ਆਉਣ ਵਿੱਚ ਦੇਰ ਹੋ ਜਾਂਦੀ ਸੀ ਤੇ ਕਦੇ ਬੇਵਕਤ ਵੀ ਜਾਣਾ ਪੈਂਦਾ। ਉਸ ਸਮੇਂ ਗਿੱਲ ਦੇ ਡੈਡੀ ਨੇ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ, ਹਸਪਤਾਲ ਵਿੱਚ ਭਲਾ ਹੀ ਤੂੰ ਡਾਕਟਰ ਹੈ, ਪਰ ਘਰ ਵਿੱਚ ਨੂੰਹ ਬਣ ਕੇ ਰਹਿਣਾ ਹੋਵੇਗਾ। ਅਰਥਾਤ ਰਸੋਈ ਸੰਭਾਲਣੀ ਤੇ ਭੱਜ-ਭੱਜ ਕੇ ਸਭ ਦੀਆਂ ਫਰਮਾਇਸ਼ਾਂ ਪੂਰੀਆਂ ਕਰਨਾ ਮੇਰਾ ਫਰਜ਼ ਸੀ। ਉਸ ਦੀ ਮੰਮੀ ਜੀ ਦਾ ਕਹਿਣਾ ਸੀ ਕਿ ਮੈਡੀਕਲ ਦੀ ਲੰਬੀ ਪੜ੍ਹਾਈ ਵਿੱਚ ਉਮਰ ਐਵੇਂ ਹੀ ਅੱਗੇ ਖਿਸਕ ਜਾਂਦੀ ਆ, ਇਸ ਕਰਕੇ ਬੱਚੇ ਦਾ ਜਨਮ ਹੁਣ ਹੋਰ ਟਾਲਿਆ ਨਹੀਂ ਜਾ ਸਕਦਾ। ਸੋ MD ਪੂਰੀ ਕਰਦਿਆਂ ਹੀ ਇਹ ਮੰਗ ਵੀ ਪੂਰੀ ਕਰ ਦਿੱਤੀ। 5 ਮਹੀਨਿਆਂ ਦੀ ਛੁੱਟੀ ਤਾਂ ਮਿਲ ਗਈ, ਪਰ ਉਸ ਤੋਂ ਬਾਅਦ ਕੰਮ ਤੇ ਜਾਣਾ ਸ਼ੁਰੂ ਕਰਨਾ ਹੀ ਸੀ। ਵੱਡੇ ਵੱਡੇ ਸੁਪਨਿਆਂ ਦੇ ਵਿੱਚ ਕੰਮ ਵਾਲੀ ਰੱਖਣ ਦੀ ਗੁੰਜਾਇਸ਼ ਨਹੀਂ ਸੀ। ਹਸਪਤਾਲ ਤੋਂ ਆਉਂਦੀ ਤਾਂ ਬੱਚੇ ਨੂੰ ਫੜਾ ਕੇ ਸੱਸ ਕਹਿੰਦੀ, ਲੈ ਸੰਭਾਲ ਇਸ ਨੂੰ, ਤੇ ਜਾ ਕੇ ਪੈ ਜਾਂਦੀ। ਕੱਪੜੇ ਬਦਲਣ ਤੱਕ ਦਾ ਸਮਾਂ ਨਹੀਂ ਮਿਲਦਾ ਸੀ ਮੈਨੂੰ। ਬੱਚਾ ਤਾਂ ਦੁਪਹਿਰੇ ਆਪਣੀ ਨੀਂਦ ਪੂਰੀ ਕਰ ਚੁੱਕਿਆ ਹੁੰਦਾ। ਰਸੋਈ ਵਿੱਚ ਹੀ ਉਸ ਨੂੰ ਝੂਲੇ ਵਿੱਚ ਪਾ ਕੇ ਸਭ ਨੂੰ ਚਾਹ ਦਿੰਦੀ ਤੇ ਖੁਦ ਉੱਥੇ ਖੜ੍ਹੇ-ਖੜ੍ਹੇ ਪੀ ਕੇ ਰਾਤ ਦੇ ਖਾਣੇ ਦੀ ਤਿਆਰੀ ਵਿੱਚ ਲੱਗ ਜਾਂਦੀ।
ਐਮਰਜੈਂਸੀ ਵਾਲੇ ਦਿਨ ਕਾਫੀ ਦੇਰ ਹੋ ਜਾਂਦੀ ਤਾਂ ਤਾਨਾ ਸੁਣਨ ਨੂੰ ਮਿਲਦਾ, ਕਿੱਥੇ ਲਾ ਦਿੱਤੀ ਇੰਨੀ ਦੇਰ, ਬੱਚੇ ਨੇ ਥਕਾ ਦਾ। ਪੈਸਾ ਕਮਾਉਣ ਦੀ ਮਸ਼ੀਨ ਬਣ ਗਈ ਮੈਂ। ਸਿਹਤ ਖਰਾਬ ਹੋਣ ਤੇ ਵੀ ਹਮਦਰਦੀ ਦੀ ਬਜਾਏ ਗੁੱਸਾ ਵਰਸਾਇਆ ਜਾਂਦਾ। ਬੁਰਾ ਉਦੋਂ ਲੱਗਦਾ ਜਦੋਂ ਪਤੀ ਦਾ ਵੀ ਇਹੀ ਰਵੱਈਆ ਹੁੰਦਾ। ਬੱਚਾ ਮੇਰੇ ਇਕੱਲੇ ਦਾ ਤਾਂ ਨਹੀਂ, ਉਸ ਨੂੰ ਹੀ ਸੰਭਾਲ ਲੈਂਦੇ ਤਾਂ ਵੀ ਥੋੜ੍ਹਾ ਜਿਹਾ ਚੈਨ ਮਿਲ ਜਾਂਦਾ। ਕਦੇ ਮੈਂ ਉਹਨਾਂ ਦੇ ਹੱਥਾਂ ਵਿੱਚ ਜ਼ਬਰਦਸਤੀ ਵੀ ਬੱਚੇ ਨੂੰ ਸੌਂਪ ਦਿੰਦੀ ਤਾਂ ਇਹ ਕਹਿ ਕੇ ਵਾਪਸ ਦੇ ਦਿੰਦੇ ਕਿ ਇਹ ਕੰਮ ਮੇਰੇ ਵੱਸ ਦਾ ਨਹੀਂ। ਮੈਂ ਬਹੁਤ ਵਾਰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਅਸਰ ਨਹੀਂ ਪਿਆ। ਕਦੇ ਮਦਦ ਦਾ ਹੱਥ ਮੇਰੇ ਵੱਲ ਵਧਾਉਂਦੇ ਵੀ ਤਾਂ ਸਹੁਰਾ ਸਾਹਿਬ ਟੋਕ ਦਿੰਦੇ, ਕੀ ਔਰਤਾਂ ਵਾਲੇ ਕੰਮ ਕਰ ਰਹੇ ਆ। ਸੱਸ ਸਹੁਰਾ ਤਾਂ ਚਲੋ ਪੁਰਾਣੇ ਵਿਚਾਰਾਂ ਵਾਲੇ ਸੀ, ਪਰ ਪਤੀ ਨੂੰ ਤਾਂ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ ਕਿ ਜਦੋਂ ਮੈਂ ਕਮਾਉਣ ਵਿੱਚ ਉਹਨਾਂ ਦਾ ਪੂਰਾ ਸਾਥ ਦੇ ਰਹੀ ਹਾਂ ਤਾਂ ਘਰ ਸੰਭਾਲਣ ਵਿੱਚ ਉਹਨਾਂ ਨੂੰ ਵੀ ਮੇਰਾ ਸਾਥ ਦੇਣਾ ਚਾਹੀਦਾ ਸੀ। ਬੇਟਾ 2 ਸਾਲ ਦਾ ਹੋ ਚੁੱਕਿਆ। ਇੱਕ ਵਾਰ ਸੋਚਿਆ ਕਿ ਉਸ ਨੂੰ ਘਰੇ ਹੀ ਛੱਡ ਜਾਵਾਂ, ਮਰਗ ਵਾਲੇ ਘਰ ਵਿੱਚ ਪਰੇਸ਼ਾਨ ਹੋ ਜਾਵੇਗਾ, ਪਰ ਕੋਈ ਉਮੀਦ ਨਹੀਂ ਸੀ ਕਿ ਕੋਈ ਹਾਮੀ ਭਰੂਗਾ। ਇਸ ਕਰਕੇ ਚੁੱਪਚਾਪ ਉਸ ਨੂੰ ਨਾਲ ਹੀ ਲੈ ਆਈ। ਸ਼ਾਮ ਤੱਕ ਲੋਕਾਂ ਦਾ ਆਉਣਾ ਜਾਣਾ ਲੱਗਿਆ ਰਿਹਾ। ਚੰਗਾ ਹੋਇਆ ਕਿ ਗਵਾਂਢ ਵਾਲੇ ਆਂਟੀ ਪਿਛਲੇ ਦਰਵਾਜ਼ੇ ਰਾਹੀਂ ਚਾਹ ਪਿਆ ਗਏ ਸਨ। ਖਾਣਾ ਲਿਆਉਣ ਦੀ ਵੀ ਜ਼ਿੱਦ ਕਰ ਰਹੇ ਸੀ। ਵੱਡਿਆਂ ਦਾ ਤਾਂ ਕੁਝ ਖਾਣ ਦਾ ਮਨ ਹੀ ਨਹੀਂ ਤੇ ਦੀਦੀ ਦੀਆਂ ਦੋਨੋਂ ਬੇਟੀਆਂ ਆਪਣੇ ਘਰੇ ਹੀ ਸੀ। ਮੇਰੇ ਬੇਟੇ ਦੇ ਲਈ ਆਂਟੀ ਖਾਣਾ ਲੈ ਆਈ ਤੇ ਉਸ ਨੂੰ ਖਵਾ ਦਿੱਤਾ। ਪਾਪਾ ਨੂੰ ਵੀ ਉਹਨਾਂ ਦੇ ਕਮਰੇ ਵਿੱਚ ਲਟਾ ਦਿੱਤਾ। ਜਾਗਦੇ ਹਨ ਜਾਂ ਸੁੱਤੇ ਪਤਾ ਨਹੀਂ। ਅੱਜ ਦੀ ਰਾਤ ਮੈਂ ਬਿਲਕੁਲ ਇਕੱਲੀ ਬੈਠਣਾ ਚਾਹੁੰਦੀ ਸੀ ਮੰਮੀ ਦੇ ਕੋਲ। ਅੱਜ ਮੈਂ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਚਾਹੁੰਦੀ ਹਾਂ। ਪਿਛਲੇ 4 ਸਾਲਾਂ ਵਿੱਚ ਮਨ ਵਿੱਚ ਦੱਬੀਆਂ ਸਾਰੀਆਂ ਗੱਲਾਂ ਜੋ ਪਹਿਲਾਂ ਚਾਹੁੰਦਿਆਂ ਹੋਇਆਂ ਵੀ ਨਹੀਂ ਸੀ ਕਹਿ ਸਕੀ। ਬਹੁਤ ਸਾਰੇ ਸਵਾਲ ਹਨ ਮਨ ਵਿੱਚ। ਆਪਣਾ ਹਰ ਦਰਦ ਵੰਡਣਾ ਹੈ ਮਾਂ ਦੇ ਨਾਲ ਅੱਜ ਹੀ, ਫਿਰ ਇਹ ਮੌਕਾ ਕਦੇ ਨਹੀਂ ਮਿਲੇਗਾ। ਵੈਸੇ ਤਾਂ ਮੰਮੀ ਬਿਨਾਂ ਕਹੇ ਹੀ ਸਾਡਾ ਦਰਦ ਸਮਝ ਲਿਆ ਕਰਦੇ ਸਨ, ਪਰੰਤੂ ਮੇਰਾ ਮਨ ਤਾਂ ਉਦੋਂ ਤੱਕ ਹਲਕਾ ਨਹੀਂ ਹੋਵੇਗਾ ਨਾ ਜਦੋਂ ਤੱਕ ਮੈਂ ਸਭ ਕੁਝ ਮੰਮੀ ਨੂੰ ਕਹਿ ਨਾ ਦੇਵਾਂ। ਸੋ ਮੈਂ ਬੇਟੇ ਨੂੰ ਦੀਦੀ ਦੇ ਕੋਲ ਲਟਾ ਕੇ ਉਹਨਾਂ ਨੂੰ ਕਹਿ ਦਿੱਤਾ ਕਿ ਹੁਣ ਤੁਸੀਂ ਸੌਂ ਜਾਓ, ਮੈਨੂੰ ਜਦੋਂ ਨੀਂਦ ਆਊਗੀ ਤਾਂ ਮੈਂ ਤੁਹਾਨੂੰ ਜਗਾ ਦੇਵਾਂਗੀ। ਕਿਸੇ ਤੋਂ ਸੁਣਿਆ ਸੀ ਕਿ ਜਿੰਨੀ ਦੇਰ ਤੱਕ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ, ਆਤਮਾ ਮ੍ਰਿਤਕ ਸਰੀਰ ਦੇ ਕੋਲ ਮੰਡਰਾਉਂਦੀ ਰਹਿੰਦੀ ਆ। ਉੱਥੇ ਮੌਜੂਦ ਪਰਿਵਾਰਕ ਮੈਂਬਰਾਂ ਦੇ ਮਨ ਦੀ ਗੱਲ ਵੀ ਸੁਣ ਤੇ ਸਮਝ ਸਕਦੀ ਆ, ਤਾਂ ਮੇਰੇ ਮਨ ਦੀਆਂ ਗੱਲਾਂ ਮੰਮੀ ਤੱਕ ਕਿਉਂ ਨਹੀਂ ਪਹੁੰਚਣਗੀਆਂ?
ਯਾਦ ਹੀ ਨਹੀਂ ਪਿਛਲੀ ਵਾਰ ਮੰਮੀ ਦੇ ਕੋਲ ਮੈਂ ਕਦੋਂ ਸਕੂਨ ਨਾਲ ਕੁਝ ਦੇਰ ਬੈਠੀ ਸੀ। ਦੌੜੀ ਭੱਜੀ ਆਉਂਦੀ ਹਾਂ ਐਤਵਾਰ ਨੂੰ, ਉਹ ਵੀ ਕੁਝ ਸਮੇਂ ਦੇ ਲਈ। ਮਹੀਨੇ ਵਿੱਚ ਇੱਕ ਐਤਵਾਰ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਲੱਗਦੀ ਤਾਂ ਉਸ ਦਿਨ ਨਾ ਜਾਇਆ ਜਾਂਦਾ, ਤੇ ਕਦੇ ਘਰ ਵਿੱਚ ਹੀ ਕਿੰਨੇ ਹੀ ਕੰਮ ਇਕੱਠੇ ਹੋ ਜਾਂਦੇ ਤਾਂ ਵੀ ਨਾ ਆ ਸਕਦੀ। ਕਿੰਨਾ ਸਮਾਂ ਹੋ ਗਿਆ ਸੀ ਮੰਮੀ ਦੇ ਕੋਲ ਬੈਠ ਕੇ ਉਹਨਾਂ ਨਾਲ ਗੱਲਾਂ ਕੀਤੇ ਹੋਏ। ਤੁਸੀਂ ਕਹਿੰਦੇ ਸੀ ਨਾ ਮੰਮੀ ਕਿ ਧੀਆਂ ਆਰਥਿਕ ਰੂਪ ਤੋਂ ਆਜ਼ਾਦ ਹੋ ਜਾਣਗੀਆਂ ਤਾਂ ਉਹਨਾਂ ਨੂੰ ਨਿਰਭਰਤਾ ਦੀ ਜ਼ਿੰਦਗੀ ਨਹੀਂ ਜਿਉਣੀ ਪਵੇਗੀ। ਆਪਣੀ ਹਰ ਛੋਟੀ ਵੱਡੀ ਜ਼ਰੂਰਤ ਦੇ ਲਈ ਪਤੀ ਦੇ ਅੱਗੇ ਹੱਥ ਨਹੀਂ ਫੈਲਾਉਣੇ ਪੈਣਗੇ। ਆਤਮ ਨਿਰਭਰਤਾ ਹੋ ਗਈ, ਪਰ ਹੁਣ ਤਾਂ ਉਸ ਨੂੰ ਦੋ ਮੋਰਚਿਆਂ ਤੇ ਇੱਕੋ ਸਮੇਂ ਜੂਝਣਾ ਪੈ ਰਿਹਾ। ਮੰਮੀ, ਪਹਿਲਾਂ ਜਦੋਂ ਉਹ ਸਿਰਫ ਘਰ ਤੇ ਬੱਚੇ ਸੰਭਾਲਦੇ ਸੀ ਉਦੋਂ ਦੀ ਗੱਲ ਹੋਰ ਸੀ, ਪਰ ਹੁਣ ਵੀ ਭਲਾ ਹੀ ਉਹ ਪਤੀ ਦੀ ਤਰ੍ਹਾਂ ਪੂਰਾ ਦਿਨ ਨੌਕਰੀ ਕਰਕੇ ਥੱਕ ਟੁੱਟ ਕੇ ਘਰ ਵਾਪਸ ਆਵੇ, ਘਰ ਤੇ ਬੱਚੇ ਸੰਭਾਲਣਾ ਅੱਜ ਵੀ ਪਤਨੀ ਦਾ ਹੀ ਫਰਜ਼ ਹੈ। ਮੁਸ਼ਕਲ ਇਹ ਹੈ ਕਿ ਅਸੀਂ ਆਪਣੀਆਂ ਧੀਆਂ ਨੂੰ ਤਾਂ ਮਜ਼ਬੂਤ ਬਣਾ ਦਿੱਤਾ, ਪਰ ਆਪਣੇ ਪੁੱਤਰਾਂ ਦੀ ਸੋਚ ਨਹੀਂ ਬਦਲੀ। ਧੀਆਂ ਨੂੰ ਪੁੱਤਰਾਂ ਦੇ ਬਰਾਬਰ ਪੜ੍ਹਾ ਰਹੇ ਹਾਂ, ਉਹਨਾਂ ਦੇ ਮਨ ਵਿੱਚ ਸੁਪਨਿਆਂ ਦੇ ਬੀਜ ਬੋ ਰਹੇ ਹਾਂ, ਉਹਨਾਂ ਨੂੰ ਪੂਰਾ ਕਰਨ ਦੇ ਮੌਕੇ ਦੇ ਰਹੇ ਹਾਂ, ਪਰ ਪੁੱਤਰ ਅੱਜ ਵੀ ਘਰ ਦੇ ਰਾਜਕੁਮਾਰ ਹਨ, ਜਿਨ੍ਹਾਂ ਦੀ ਜ਼ਰੂਰਤ ਦਾ ਖਿਆਲ ਰੱਖਣਾ ਘਰ ਦੀਆਂ ਔਰਤਾਂ ਦਾ ਹੀ ਫਰਜ਼ ਹੈ। ਅੱਜ ਵੀ ਉਹਨਾਂ ਨੂੰ ਪਰੋਸੀ ਹੋਈ ਥਾਲੀ ਚਾਹੀਦੀ ਹੈ, ਬੱਚੇ ਦੇ ਫਿਕਰ ਤੋਂ ਮੁਕਤ ਜੀਵਨ ਚਾਹੀਦਾ ਉਹਨਾਂ ਨੂੰ। ਪਰ ਪਤਨੀ ਜਦੋਂ ਪੂਰੇ ਦਿਨ ਦੀ ਥੱਕੀ ਹੋਈ ਘਰ ਆਉਂਦੀ ਆ ਤਾਂ ਉਸ ਦੀ ਦੇਖਭਾਲ ਕਰਨ ਦੇ ਲਈ ਕੌਣ ਬੈਠਾ ਹੈ ਉਸ ਦੇ ਇੰਤਜ਼ਾਰ ਵਿੱਚ? ਦੋਨਾਂ ਮੋਰਚਿਆਂ ਤੇ ਜੂਝਣਾ ਪੈ ਰਿਹਾ। ਉਸ ਨੂੰ ਆਰਥਿਕ ਆਜ਼ਾਦੀ ਤਾਂ ਮਿਲ ਗਈ, ਪਰ ਨਾ ਹੀ ਦਿਨ ਦੇ ਘੰਟੇ ਵਧੇ ਤੇ ਨਾ ਹੀ ਪਰਮਾਤਮਾ ਨੇ ਉਸ ਦੇ ਹੱਥ ਚਾਰ ਕੀਤੇ। ਦੇਖਿਆ ਜਾਵੇ ਤਾਂ ਮਰਦ ਵੀ ਉਸੇ ਘਰ ਦਾ ਹੀ ਹਿੱਸਾ, ਉਸੇ ਘਰ ਵਿੱਚ ਰਹਿੰਦਾ, ਖਾਂਦਾ, ਪੀਂਦਾ, ਤਾਂ ਉਸ ਘਰ ਦੇ ਕੰਮਾਂ ਵਿੱਚ ਪਤਨੀ ਦਾ ਸਾਥ ਦੇਣਾ ਉਸ ਦਾ ਕੰਮ ਕਿਉਂ ਨਹੀਂ ਹੈ? ਇਹ ਪਤਨੀ ਦੇ ਅਹਿਸਾਨ ਕਿਉਂ? ਜਦੋਂ ਕਮਾਉਣ ਵਿੱਚ ਪਤਨੀ ਬਰਾਬਰ ਦਾ ਸਹਿਯੋਗ ਦੇ ਰਹੀ ਆ ਤਾਂ ਘਰ ਸੰਭਾਲਣ ਵਿੱਚ ਉਹ ਕਿਉਂ ਨਹੀਂ ਸਾਥ ਦੇ ਸਕਦਾ? ਦਰਅਸਲ ਸਾਡੇ ਮਰਦ ਪ੍ਰਧਾਨ ਸਮਾਜ ਨੇ ਘਰ ਦੇ ਕੰਮ ਨੂੰ ਘਟੀਆ ਦਰਜਾ ਦਿੱਤਾ, ਕਿਉਂਕਿ ਉਹ ਸਿੱਧੇ ਤਰੀਕੇ ਨਾਲ ਆਮਦਨ ਨਾਲ ਨਹੀਂ ਜੁੜਦਾ ਤੇ ਇਸ ਲਈ ਉਸ ਨੂੰ ਕਰਨ ਵਿੱਚ ਉਹ ਆਪਣੀ ਹੇਠੀ ਸਮਝਣ ਲੱਗਾ। ਕੰਮਾਂ ਵਿੱਚ ਵਾਧਾ, ਨੌਕਰੀ ਦਾ ਤਣਾਅ, ਇਹ ਕਿਹੋ ਜਿਹਾ ਜੀਵਨ ਹੋ ਗਿਆ ਮੰਮੀ, ਜਿੱਥੇ ਆਪਣਿਆਂ ਨੂੰ ਖਬਰ ਲੈਣ ਦੀ ਫੁਰਸਤ ਨਹੀਂ।
ਮਾਂ ਨਾਲ ਗੱਲਾਂ ਕਰਦੇ ਹੋਏ ਮੈਨੂੰ ਕਈ ਵਾਰ ਨੀਂਦ ਦੀ ਝਪਕੀ ਆਈ। ਪੂਰੇ ਦਿਨ ਦੇ ਕੰਮ ਦੀ ਥਕਾਵਟ ਸੀ, ਪਰ ਮੈਂ ਉਨੀਂਦਰੇ ਵਿੱਚ ਹੀ ਮੰਮੀ ਨਾਲ ਸਵਾਲ ਜਵਾਬ ਕਰਦੀ ਰਹੀ। ਸਵੇਰੇ 4 ਵਜੇ ਜਦੋਂ ਦੀਦੀ ਦੀ ਨੀਂਦ ਖੁੱਲੀ ਤਾਂ ਉਹ ਉੱਠ ਕੇ ਆਈ ਤਾਂ ਮੈਂ ਉੱਥੇ ਜ਼ਮੀਨ ਤੇ ਹੀ ਲੇਟੀ ਹੋਈ ਸੀ, ਮੰਮੀ ਵੱਲ ਮੂੰਹ ਕਰਕੇ। ਦੀਵੇ ਦੀ ਲੋਅ ਮੱਧਮ ਪੈ ਚੁੱਕੀ ਸੀ, ਸੋ ਪਹਿਲਾਂ ਤਾਂ ਦੀਦੀ ਨੇ ਉਸ ਵਿੱਚ ਘਿਓ ਪਾਇਆ। ਉਦੋਂ ਤੱਕ ਮੈਂ ਵੀ ਚੰਗੀ ਤਰ੍ਹਾਂ ਜਾਗ ਗਈ। ਹੁਣ ਮੇਰਾ ਚਿੱਤ ਪੂਰੀ ਤਰ੍ਹਾਂ ਸ਼ਾਂਤ ਸੀ। ਮੰਮੀ ਨਾਲ ਆਪਣੀ ਗੱਲ ਕਹਿਣ ਤੋਂ ਬਾਅਦ ਮਨ ਹਲਕਾ ਹੋ ਚੁੱਕਿਆ ਸੀ। ਮੰਮੀ ਨੇ ਪਤਾ ਨਹੀਂ ਕਿਵੇਂ ਮੈਨੂੰ ਬਹੁਤ ਕੁਝ ਸਮਝਾ ਦਿੱਤਾ ਸੀ। ਸਾਡੇ ਸਾਰਿਆਂ ਨਾਲ ਮਿਲ ਕੇ ਹੀ ਤਾਂ ਬਣਿਆ ਹੈ ਇਹ ਸਮਾਜ, ਤੇ ਇਸ ਵਿੱਚ ਸੁਧਾਰ ਲਿਆਉਣਾ ਵੀ ਸਾਡਾ ਹੀ ਫਰਜ਼ ਆ, ਸਾਡੇ ਸਾਰਿਆਂ ਦਾ। ਖਾਸ ਕਰਕੇ ਸਾਡੇ ਮਾਵਾਂ ਦੇ ਹੱਥ ਵਿੱਚ ਹੈ ਇਸ ਨੂੰ ਬਦਲਣਾ, ਮੇਰੇ ਤੇਰੇ ਹੱਥ ਵਿੱਚ। ਆਪਣੇ ਪੁੱਤਰ ਨੂੰ ਤੂੰ ਹੀ ਸਮਝਾਏਂਗੀ ਇਹ ਨਵੀਂ ਸਮਾਜਿਕ ਵਿਵਸਥਾ, ਘਰ ਦੇ ਕੰਮਾਂ ਦਾ ਮਹੱਤਵ, ਮਰਦਾਂ ਦੇ ਯੋਗਦਾਨ ਦੀ ਜ਼ਰੂਰਤ, ਸਭ ਕੁਝ। ਸਮਾਜ ਨੂੰ ਬਦਲਣ ਵਿੱਚ ਸਮਾਂ ਲੱਗਦਾ ਹੈ ਮੇਰੀ ਲਾਡੋ, ਪਰ ਉਹ ਬਦਲਦਾ ਜ਼ਰੂਰ ਹੈ, ਵਿਸ਼ਵਾਸ ਰੱਖ। ਸੋ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਕੰਮਕਾਜੀ ਔਰਤਾਂ ਨੂੰ ਦੋ ਦੋ ਮੋਰਚਿਆਂ ਤੇ ਡਟਣਾ ਪੈਂਦਾ, ਘਰ ਵੀ ਤੇ ਬਾਹਰ ਵੀ। ਪੂਰੀ ਜ਼ਿੰਮੇਵਾਰੀ ਉਹਨਾਂ ਤੇ ਸੁੱਟ ਦਿੱਤੀ ਜਾਂਦੀ ਹੈ। ਤੁਹਾਡਾ ਕੀ ਕਹਿਣਾ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਉਡੀਕ ਰਹੇਗੀ। ਕਹਾਣੀ ਕਿਸ ਤਰ੍ਹਾਂ ਦੀ ਲੱਗੀ ਉਸ ਬਾਰੇ ਵੀ ਜ਼ਰੂਰ ਲਿਖਿਓ। ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਵੀ ਜਲਦੀ ਜਲਦੀ ਸਬਸਕ੍ਰਾਈਬ ਕਰ ਲਵੋ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ, ਆਪਣਾ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।